ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਸਰੀ ਦੀ ਇਮਾਰਤ ਤੇ ਲਾਏ ਖਾਲਿਸਤਾਨ ਦੇ ਬੈਨਰ ਹਟਾਉਣ ਦੀ ਅਪੀਲ। ਇਸ ਦੇ ਨਾਲ ਹੀ ਖਬਰ ਆ ਰਹੀ ਹੈ ਅੱਠ ਅਗਸਤ ਦੀ। ਇਸ ਦੇ ਨਾਲ ਹੀ ਸਰੀ ਵਿਖੇ ਯੂਨਿਟ ਦੋ ਦੋ ਸੌ ਅਤੇ ਸੱਤ ਹਜ਼ਾਰ ਪੰਜਾਹ ਇੱਕ ਸੌ ਵੀਹ ਸਟਰੀਟ ਦੇ ਸਥਿਤ ਸੀਨੀਅਰ ਸੈਂਟਰ ਦੀ ਇਮਾਰਤ ਉੱਪਰ ਲਾਏ ਗਏ ਖਾਲਿਸਤਾਨੀ ਰਣਰਾਜ ਅਤੇ ਖਾਲਿਸਤਾਨੀ ਜਿੰਦਾਬਾਦ ਦੇ ਬੈਨਰਾਂ ਦਾ ਵਿਰੋਧ ਕਰਦਿਆਂ ਇੰਡੋ ਕੈਨੇਡੀਅਨ ਸੀਨੀਅਰਜ਼ ਸੁਸਾਇਟੀ ਦੇ ਪ੍ਰਧਾਨ ਅਤੇ ਇੱਕ ਸੌ ਇਕਾਹਠ ਮੈਂਬਰ ਵੱਲੋਂ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਦੇ ਪ੍ਰਬੰਧਕਾਂ, ਸਰੀ ਸਿਟੀ ਦੀ ਮੇਅਰ, ਸਿਟੀ ਆਫ ਸਰੀ ਦੇ ਬਾਈ ਬਾਈਲਾਜ਼ ਅਧਿਕਾਰੀਆਂ ਨੇ ਸਰੀ ਪੁਲਿਸ ਨੂੰ ਈਮੇਲ ਭੇਜ ਕੇ ਇਹਨਾਂ ਬੈਨਰਾਂ ਨੂੰ ਗੁਰੂ ਗੈਰ ਕਾਨੂੰਨੀ ਕਰਾਰ ਦਿੱਤਾ ਅਤੇ ਇਹਨਾਂ ਨੂੰ ਹਟਾ ਕੇ ਸੀਨੀਅਰ ਸੈਂਟਰ ਦੇ ਬੈਨਰ ਮੁੜ ਲਗਵਾਉਣ ਦੀ ਬੇਨਤੀ ਕੀਤੀ। ਸੀਨੀਅਰ ਸੁਸਾਇਟੀ ਦੇ ਪ੍ਰਧਾਨ ਅਵਤਾਰ ਸਿੰਘ ਢਿੱਲੋਂ ਨੇ ਦੱਸਿਆ ਕਿ ਸ਼੍ਰੀ ਗੁਰੂ ਨਾਨਕ ਸਿੱਖ ਗੁਰਦੁਆਰਾ ਕਮੇਟੀ ਨੇ ਇੱਕ ਅਗਸਤ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਸੀਨੀਅਰ ਸੈਂਟਰ ਦੇ ਮੁੱਖ ਗੇਟ ਤੇ ਦੋ ਖਾਲਿਸਤਾਨੀ ਬੈਨਰ ਲਗਾਏ ਗਏ ਹਨ ਅਤੇ ਸੀਨੀਅਰਸ ਸੁਸਾਇਟੀ ਨੇ ਨੇਮ ਪਲੇਟ ਹਟਾ ਦਿੱਤੀ। ਅਤੇ ਉਹਨਾਂ ਨੇ ਦੱਸਿਆ ਕਿ ਇਹ ਸੁਸਾਇਟੀ ਉੱਨੀ ਸੌ ਤਰਾਨਵੇਂ ਤੋਂ ਬੀ ਸੀ ਸੁਸਾਇਟੀ ਐਕਟ ਅਧੀਨ ਇੱਕ ਰਜਿਸਟਰਡ ਸੰਸਥਾ ਹੈ ਅਤੇ ਉਦੋਂ ਤੋਂ ਹੀ ਇਹ ਸੁਸਾਇਟੀ ਦਾ ਰਜਿਸਟਰਡ ਦਫ਼ਤਰ ਇਸੇ ਐਡਰੈਸ ਤੇ ਹੈ ਅਤੇ ਸੁਸਾਇਟੀ ਦੇ ਲਗਭਗ ਪੰਜ ਸੌ ਮੈਂਬਰ ਹਨ ਅਤੇ ਸੌ ਤੋਂ ਵੱਧ ਮੈਂਬਰ ਰੋਜ਼ਾਨਾ ਇਸ ਸੀਨੀਅਰ ਸੈਂਟਰ ਵਿੱਚ ਆਉਂਦੇ ਹਨ ਅਤੇ ਕਾਰਡ ਰੂਮ ਵਿੱਚ ਤਾਸ਼ ਖੇਡਦੇ ਹਨ ਅਤੇ ਪੂਲ ਟੇਬਲ, ਖਬਰਾਂ ਪੜ੍ਹਦੇ ਹਨ, ਟੀਵੀ ਸ਼ੋਅ ਦਾ ਆਨੰਦ ਲੈਂਦੇ ਹਨ, ਉੱਪਰਲੀ ਮੰਜ਼ਿਲ ਤੇ ਜਿੰਮ ਦੀ ਵਰਤੋਂ ਕਰਦੇ ਹਨ ਅਤੇ ਔਰਤ ਮੈਂਬਰ ਦੁਆਰਾ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਅਤੇ ਵਰਗੀਆਂ ਵੱਖ-ਵੱਖ ਗਤੀਵਿਧੀਆਂ ਵਿੱਚ ਸ਼ਾਮਿਲ ਹੁੰਦੇ ਹਨ ਅਤੇ ਇਹ ਸੈਂਟਰ ਪਿਛਲੇ ਤੀਹ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ। ਇਸ ਦੇ ਨਾਲ ਹੀ ਇਹਨਾਂ ਨੇ ਜਾਣਕਾਰੀ ਦਿੱਤੀ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।